ਉਰੇ ਕੋਈ ਕਾਸ਼ ਕਰਦਾ ਕਰਦਾ ਵੀ ਉਰੇ ਕੋਈ ਐਂਬੂਲੈਂਸ ਲਾ ਦਿਓ ਐਮਰਜੈਂਸੀ ਵਿੱਚ ਕੋਈ ਕੋਈ ਕਿਸੇ ਦੀ ਡੈਥ ਹੁੰਦੀ ਆ ਕੋਈ ਹੁੰਦੀ ਵੀ ਉਰੇ ਲੰਗਦੇ ਜਾਉਂਗੇ ਕਿਤੇ ਬੜੀ ਬੱਸ ਲਾ ਦਿਓ ਜੀ ਉਰੇ ਕੋਈ ਫੈਸਿਲਿਟੀ ਨਹੀਂ ਹੈ ਜੀ ਦੱਸੋ ਕਿਆ ਕਰਾਂ ਮੈਡਮ ਕਹਿੰਦੀ ਗੜਕਾ ਸੀ ਪਾ ਨਹੀਂ ਸਾਦੇ ਮਿੱਟੀ ਵਿੱਚ ਇਹ ਤਾੜ ਜਾਣਾ ਜੇ 10 ਦਿਨ ਪਰ ਮਿੰਟ ਦੀ ਵੱਧ ਪੈ ਵੀ ਗਏ ਲੋਕਾਂ ਨਾਲ ਜਾਣ ਤੋਂ ਵੱਧ ਤਾਂ ਨਹੀਂ ਇਹ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਆ ਹਾਂਜੀ ਹਾਂ ਆ ਤੁਹਾਡੀ ਸੜਕ ਹੁਣ ਮੈਂ ਬਣਵਾ ਦਿੰਦੀ ਆ ਅੱਜ ਅੱਜ ਮੈਂ ਆਈ ਆ ਅੱਜ ਮੈਂ ਪਾਣੀ ਕਢਵਾ ਸਕਦੀ ਆ ਜੇ ਤੁਸੀਂ ਕਹੋਗੇ ਗੱਟਕਾ ਇਦਾਂ ਫੇਰ ਗੱਟਕੇ ਦਾ ਪੈ ਸਕਦਾ ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸੀਵਰੇਜ ਪੌਣ ਕਰਕੇ ਪੱਟੀ ਵੀ ਹੋਈ ਆਫ ਹੈਗੀ ਆ ਹਸ ਤੱਕ ਚੱਲ ਨਹੀਂ ਪਾਉਗੀ ਉਸ ਤੋਂ ਬਾਅਦ ਸੜਕਾਂ ਬਣ ਜਾਣਗੀਆਂ ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਉਹ ਵੀ ਹੋ ਜੂ ਟੋਬੇ ਵੀ ਸਾਫ਼ ਹੋ ਜਾਣਗੇ ਮੇਰੇ ਹੱਥ ਤੇ ਸਾਰਾ ਕੁਝ ਮੈਂ ਕਰਵਾਵਾਂਗਾ। ਕਾਹਦਾ ਟੋਬਾ ਬਣੂਗਾ ਜੀ ਦੱਸੋ ਆਖੀ ਮੈਨੂੰ 4 ਮੈਣ ਨੂੰ ਕਹਿ ਕਹਿ ਕੇ ਟੈਕਟਰ ਲਾ ਕੇ ਹੀ ਗੜਨਗੇ। ਆਇਆ ਪਹਿਲਾਂ ਮੈਡਮ ਨੇ ਭਾਈ ਮੰਨ ਤਿੰਨ ਚਾਰ ਸਾਲ ਹੋ ਗਏ ਠੱਕੇ ਖਾਂਦੇ ਦੋ ਮਹੀਨੇ ਦਾ ਹੋਏ ਕਮੇਟੀ ਬਣੀ। ਕਿਹੜੀ ਨੂੰ ਫਿਰ ਦੋ ਮਹੀਨੇ ਚ 200 ਕਿਹੜੀ ਕੰਮ ਕਰੇ ਤੁਸੀਂ। ਜਿਹੜਾ ਦੋ ਦਿਨ ਰਹਿਣਾ ਹੋਣਾ। ਨਹੀਂ ਜਦੋਂ ਬੱਸਿਆਂ ਦੀ ਬੱਚਿਆਂ ਦੀ ਬੱਸ ਬਲਟੂ ਜੀ ਜ਼ਿਆਦਾ ਕਰੂਗੇ ਤੁਸੀਂ ਦੱਸੋ ਮੈਨੂੰ। ਕੁੜੀ ਦੀ ਲੱਤ ਟੁੱਟ ਗਈ ਕੌਣ ਜ਼ਿੰਮੇਵਾਰ ਦੱਸੋ। ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਵਿੱਚ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ ਨੂੰ ਜਾਨਦੀ ਜਿਵੇਂ ਆਹ ਬੋਲ ਕੇ ਹਟੇ ਮੈਡਮ ਜੀ ਤੁਸੀਂ ਆਏ 4 ਸਾਲ ਪਹਿਲੇ ਅਸੀਂ ਤਾਂ ਨਹੀਂ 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 ਦੱਸੋ ਕਾਹਦੋਂ ਆਏ ਜੀ ਮੈਂ ਕੰਮ ਕਰਾਵਾਣਾ ਹਰ ਹਰ ਹਰੜ ਚ ਬੈਠੇ ਨਹੀਂ ਸਾਢੇ ਦਿਨ ਬਣਾ ਦੇ ਮੇਰੀ ਕੰਮ ਵਾਰਡ ਤੋਂ ਮੈਂ ਆਉਂਦੀ ਰਹਿਣੀ ਹੈ ਤੁਹਾਨੂੰ ਲੱਗਦਾ ਕਿ ਮੈਡਮ ਜੀ ਮੇਰੇ ਇਹ ਦਾ ਕਰਾ ਦੋ ਜੀ ਮੈਂ ਇੱਕ ਗੱਲ ਦੱਸ ਰਹੀ ਹਾਂ ਖਰਾ ਤਾਂ ਹੁੰਨੇ ਆ ਪਰ ਇੱਧਰ ਇਹ ਮੁੰਡਾ ਬੋਲਦਾ ਤੇਰਾ ਨੰਬਰ ਵਾਰਡ ਤੋਂ ਦੱਸ ਮੈਂ ਮੁੰਡੇ ਦਾ ਮਾਤਿਆ ਦੇਖੀ ਸੀ ਕਿ ਮੈਂ ਮੁਸ਼ਕਲਾਂ ਬਸ ਨਹੀਂ ਵੜ ਜੀ ਮੈਂ ਥੋੜੇ ਤੁਸੀਂ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ ਚ ਕੀ ਕੀਤਾ ਮੈਂ ਜੀ ਮੈਂ ਤੁਹਾਡੇ ਨਾਲ ਹੁਣੇ ਚੱਲੂਗਾ ਤੁਸੀਂ ਇੱਕ ਕੰਮ ਕਰਾ ਦਿਓ ਜੀ ਇੱਕ ਕੰਮ ਕਰਾ ਦਿਓ ਮੇਰੇ ਏਰੀਆ ਦਾ ਪਾਸਾ ਮੈਨੂੰ ਖੈਂੜਦਾ ਨਹੀਂ ਮੇਰੇ ਏਰੀਆ ਦਾ ਕਰਾ ਦਿਓ ਜੀ ਮੈਂ ਕਹਿੰਨੀ ਆ ਵੀ 2 ਮਹੀਨੇ ਹੁਣੇ ਤੱਕ ਕਮੇਟੀ ਪੜਾਈ ਆ ਤੁਹਾਡੀ ਸੜਕ ਮੈਂ ਪਾਸ ਕਰਤੀ ਤੁਹਾਡਾ ਕਰਾ ਦੋ ਚਲੋ ਮੈਂ 2 ਮਹੀਨੇ ਵਿੱਚ ਕਰਾ ਦਿਓ ਜੀ ਦੱਸੋ ਗੜਕਾ ਨਹੀਂ ਦਿਆ ਜੀ ਗੜਕਾ ਜੀ 2 ਮਹੀਨੇ ਜਿੱਤੇ ਕਮਰਾ ਵੀ ਨਹੀਂ ਪੈਂਦਾ ਮੈਂ ਗਟਕਾ ਦੇ ਸਕਦੇ ਆ ਜੀ ਉਹ ਗਟਕਾ ਲੈ ਲਓ ਨਹੀਂ ਨਹੀਂ ਮੈਂ ਪਾਦ ਮੈਂਨੋ ਤੁਹਾਡੇ ਮੂੰਹ 'ਕਾ ਖੜੇ ਦੱਸੋ ਜੀ ਪ੍ਰਧਾਨ ਸਾਹਿਬ ਕਿ ਦੇ ਦੇ ਤੇ ਗਟਕਾ ਇੰਨਾ ਰੋਲਾ ਪਾ ਰਿਹਾ ਸਭ ਨਹੀਂ ਲੱਗਦਾ ਇਹ ਤੇ ਪਰ ਆਪਣੇ ਪੈਸੇ ਆਪਣੇ ਕਿ ਮਸੀ ਮੈਂ ਹਿੰਦੁਸਤਾਨ ਇੰਟਰਨ ਵਾਲਿਆਂ ਨੂੰ ਕਹਿੰਦਾ 500 ਬਾਦੋਂ 1000 ਬਾਦੋਂ ਸੜਕ ਬਣਾ ਲੈਣ ਕਦੋਂ ਅਫਸਰ ਵੀ ਹਾਲੇ ਸਾਰੇ ਆਲੇ ਚਲੋ ਹੁਣ ਫੇਰ ਲੈ ਲਓ ਮੈਂਨੋ ਗਟਕਾ ਦੋ ਦੋ ਦਿਨ ਗੜੀ ਤੁਸੀਂ ਪੁੱਛ ਸਕਦੇ ਵੀ ਮੈਂਨ ਦਾ ਕਦੇ ਨਾ ਗਟਕਾ ਨਹੀਂ ਦੇ ਚਲੋ ਤੁਸੀਂ ਦੱਸ ਦੋ ਜੀ ਹਾਂਜੀ ਤੁਸੀਂ ਦੱਸ ਦੋ ਜੀ ਕਹਾਂ ਆਪਾਂ ਚਲੋ ਮੇਰੇ ਸੰਗ ਹੁਣ ਚਾਰ ਪਾਣੀ ਨਹੀਂ ਵੀਰੇ ਜ਼ੋਰ ਲਾ ਲਵੇ ਪਾਣੀ ਨਿਕਲੇ ਨਹੀਂ ਸਕਦਾ ਕਿਤੇ ਵੀ ਪਾਣੀ ਨਹੀਂ ਨਿਕਲਦਾ ਇੱਕ ਮਿੰਟ ਰੁਕੋ ਇੱਕ ਮਿੰਟ ਰੁਕੋ ਹੁਣ ਆ ਪਾਣੀ ਦੇਖਣਾ ਵੀ ਕਿ ਇਧਰ ਕੈਮਰਾ ਆਉਣਾ ਤੇ ਸੀ ਹੀ ਕੋ ਪਾਣੀ ਕਿਤੇ ਗਾ ਜੀ ਮਾਤਾ ਮੈਂ ਤੁਹਾਨੂੰ ਹੀ ਕਰਾਇਆ ਪਿਆ ਮਾਡਰਨ ਟਾਂਕੀ ਪਿਛਲੇ ਹਾਲਾਂਕਿ ਬਤਾ ਰਹੇ ਐਮਐਲ ਮੀ ਇਧਰ ਮੈਂ ਸ਼ੁਰੂ ਕਰੀ ਡੈਰੀ ਨੰਬਰ ਆੜੀ ਉਹ ਲਿਆਓ ਐਪਲੀਕੇਸ਼ਨ ਬਤਾ ਰਹੇ ਪਹਿਲੇ ਥੋੜੇ 70 ਸਾਲਾਂ ਜੋ ਪ੍ਰੋਜੈਕਟ ਨਹੀਂ ਆਇਆ ਕੁਝ ਆਲੀ ਵਾਟਰ ਦੋ ਵੱਡੇ ਐ ਤੇਨ ਵੱਡੇ ਐ ਤਾਂ ਕਰੇ 400 ਟਰਾਂਸਫਾਰਮਰ ਇਹ ਬਤੌਰ ਐਮਐਲਏ ਨੇ ਚੀਜ਼ਾਂ ਲੈ ਕੇ ਆਮ ਸਾਡੇ ਵੀ ਲੋਨ ਇੱਕ ਮਿੰਟ ਰੁਕ ਜਿਓ ਚਲੋ ਤੁਸੀਂ ਕੰਪਲੀਟ ਕਰ ਲਓ ਦੂਜੇ ਨੰਬਰ ਤੇ ਪੂਣੀ ਸਾਡੀ ਕਮੇਟੀ ਬਣੀ ਜਦੋਂ ਕਮੇਟੀ ਆਪ ਚ ਆ ਗਈ ਹੁਣ ਸਾਡੇ ਕੋਲ ਹੈਗੀ ਪਾਵਰ ਸੜਕਾ ਬਣਾਉਣ ਤੁਹਾਡੀਆਂ ਨਿਕਾਸੀ ਦਾ ਨਿਕਾਸੀ ਨਹੀਂ ਪਾਵਰ ਬਣਾਉਣ ਤਰਸ਼ੂਲ ਚਾ ਲੈ ਕੋਈ ਨਹੀਂ ਤਰਸ਼ੂਲ ਚਾ ਨਾ ਕਰਵਾਤਮਾਨ ਨਹੀਂ ਤੁਹਾਡੀਆਂ ਸੜਕੀ ਗਲੀ ਨਹੀਂ ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਵਿਖਾਰਾ ਪੂਰੇ ਜੇ ਕੋਈ ਐਮਰਜੈਂਸੀ ਆ ਤੇ ਇੱਕੋ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਂਦਾ ਉਰੇ ਦੱਸੋ ਕੀ ਨੂੰ ਬੁਲਾਇਏ ਮੇਰੀ ਗੱਲ ਸੁਣੋ ਇੱਕ ਮਿੰਟ ਕੈਬ ਵੀ ਨਹੀਂ ਆਉਂਦੀ ਗਲਤ ਪੂਰੀ ਕੈਬ ਵੀ ਨਹੀਂ ਆਉਂਦੀ ਬਾਈ ਜਿੰਨਾ ਕੋਈ ਆਸ ਹੁੰਦਾ ਫੋਨ 'ਚ ਸਾਰਾ ਕੁਝ ਹੁੰਦਾ ਜੀ ਦੋ ਮਿੰਟ ਪਹਿਲੇ ਉਹ ਵੀ ਦਾ ਕਹਿ ਕੇ ਹਟਿਆ ਉਹ ਵੀ ਥੋੜੇ ਆ ਕੋਈ ਟੋ ਸਾਰੇ ਸੁਣਦਾ ਜਿੰਮੇਦਾਰ ਕੰਮਚਾ ਰਹਿਦਾ ਉਹਨਾਂ ਨੂੰ ਪਤਾ ਹੁੰਦਾ ਤੁਸੀਂ ਮੇਰੇ ਨਾਲ ਚੱਲੋ ਜੀ ਕੋਈ ਸੜਕ 'ਤੇ ਵਰ ਲੰਘ ਜੇ ਮੇਰੇ ਨਾਲ ਬੈਠੋ ਆ ਜਾਓ ਚਲੋ ਚਲੋ ਬਹੁਤ 8 ਨੰਬਰ ਕਿ ਨਿਕਲੂਗਾ ਹੀ ਨਾ ਜਦੋਂ ਮੈਂ ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਮੇਰੇ ਨਾਲ ਚੱਲ ਲੰਘ ਕੇ ਦਿਖਾ ਦੇ ਜਿਹੜੇ ਅੰਦਰ ਤੋਂ ਬੋਲਦਾ ਅਸੀਂ ਸਨਮਾਨ ਕਰੂਗੇ ਉਹ ਕੋਈ ਅਸੀਂ ਮੈਨੂੰ ਕਹਿ ਰਹੇ ਹਾਂ ਨਾ ਟੋਪੇ ਆ ਰ ਸੜਕ ਜੰਤਰ ਦੱਸ ਪੈਣੀ ਆ ਸੜਕੇ ਦੀ ਪਤਾ ਨਹੀਂ ਪਾ ਜੀ ਭਾਈਓ ਸੜਕ ਤੁਹਾਨੂੰ ਪਤਾ ਅਜੇ ਦੀ ਬਾਅਦ ਇੱਕ ਵਾਰੀ ਬਣੀ ਸੀ ਜ ਆਜ਼ਾਦੀ ਦੇ ਬਾਅਦ ਉਹ ਸੜਕ ਨਹੀਂ ਬਣੀ ਕਿਹੜੀ ਵਾਲੀ ਆ ਪਿੰਡ ਦੀ ਫਿਰਮੀ ਹੈ ਜੀ ਇਹ ਬਸ ਆਪਾਂ ਹੁਣ ਰਿਕਾਰਡ ਬਣਾਵਾਂਗੇ ਕਾਰ ਸਾਲ ਹੋ ਗਏ ਸਾਲ ਸਾਢੇ ਇੱਕ ਸਰਕਾਰ ਨੂੰ ਰਹਿ ਗਏ ਦਾ ਨਾਲ ਪਰ ਕੇ ਨਾ ਇੰਨਾ ਕੁ ਰਹਿ ਗਏ ਬਹੁਤ ਵੱਡੀ ਪਰਫਾਰਮੈਂਸ ਨੰਬਰ ਦੱਸੋ ਹੀ ਕੌਣ ਪੱਕਾ ਦੋ ਕਰੋਗੇ ਕੰਮ 4 ਸਾਲ ਹੋ ਗਏ ਬਹੁਤ ਅੱਛੀ ਪਰਫਾਰਮੈਂਸ ਆ ਪਰ ਅਸੀਂ ਹੁਣ ਕਮੇਟੀ ਬਣੀ ਹੈ ਹਾਂਜੀ ਹੁਣ ਤੁਹਾਡੇ ਕੰਮ 2 ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ 2 ਮਹੀਨੇ ਵਿੱਚ ਕਰ ਦੋ ਕੰਮ ਕਮੇਟੀ ਨੂੰ ਮਤੇ ਵੀ ਪਾਉਣੇ ਪੈਣਗੇ ਰਾਜਾ ਜੀ ਆਹੋਂ ਸੇ ਪਾਸ ਹੈ ਵੀ ਇੱਕ ਇੱਕ ਮਹੀਨਾ ਦੇ ਦਿਓ ਇੱਕ ਮਹੀਨਾ ਇੱਕ ਮੀਟਰ ਦੋ ਹੋਰ ਦਾ ਮੰਗੋ ਅੱਛੀ ਪਰਫੋਰਮੈਂਸ ਹੋਵੇ ਜੇ ਹੁਣ ਅਗਲੇ 2 ਮਹੀਨੇ ਚ ਕਰਤਾ ਮੈਂ ਤੁਸੀ ਮੰਨੋ ਅੰਨੋ ਜੀ ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ ਪਰ ਮੇਰੇ ਪਿੰਡ ਦਾ ਸਭ ਤੋਂ ਪੁਰਾ ਹਾਲ ਹੈ ਉਹ ਦੇਖ ਲੋ ਮੈਨੂੰ ਸਾਰੇ ਹਲਕੇ ਨੇ ਪਾਈਏ ਸਾਰੇ ਹਲਕੇ ਨੇ ਪਾਈਏ ਮੈਨੂੰ ਵੋਟ ਨਹੀਂ ਫਿਰ ਪਿੰਡ ਨਾਲ ਰਾਜ ਕਿਉਂ ਪੁੱਛ ਨਹੀਂ ਸਾਰੇ ਨੇ ਜਿੱਤਾ ਤੁਹਾਨੂੰ ਜੀ ਕਿਉਂਕਿ ਇੰਨਾ ਇੱਕ ਦਾ ਮੁੱਢ ਮੋੜ ਦੋ ਵੀ ਕੰਮ ਥੋੜਾ ਬੋਧਾ ਤਾਂ ਕਰਦੇ ਮੈਂ ਤਾਂ ਕਹੀ ਜਾਂਦੀ ਆ ਵੀ ਥੋੜੀ ਸੜਕ ਦਾ ਪਾਸੂ ਵੀ ਮੈਂ ਜੀ ਸੜਕ ਦਾ ਪਾਸੂ ਨੂੰ ਕਿਆ ਕਰਾਂ ਜ਼ਰੂਰ ਦੇਖਣੇ ਤਾਂ ਤੁਹਾਨੂੰ ਲੱਗਦਾ ਕੋਈ ਕਰ ਮੈਨੂੰ ਸੜਕ ਤਾਂ ਬਣ ਜੂਗੀ ਆ ਪਾਣੀ ਨਹੀਂ ਨਿਕਲਣਾ ਅਸੀਂ ਇੱਥੇ ਰਹਿ ਰਹੇ ਬਰਿਆਲੀ ਵਾਲੇ ਨੇ ਨਿਕਲਣੇ ਨਹੀਂ ਦੇਣਾ ਇਹ ਹੋ ਜੂਗਾ ਹੋ ਜੂਗਾ ਉਹਨਾਂ ਤਾਂ ਮੰਨਾਂ ਕਰਦੇ ਪ੍ਰੈਸ਼ਰ ਪਾ ਕੇ ਸਾਡੇ ਤੇ ਬਿਲਕੁਲ ਪਾਣੀ ਸੀਵਰੇਜ ਇਹ ਪਾਣੀ ਇਹ ਹੀ ਕਹਿ ਰਹੀ ਹੈ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਸਕਦਾ ਵੀ ਕੰਮ ਮੇਰੀ ਗੱਲ ਸੁਣੀ ਇੱਕ ਕਿਹੜਾ ਸਮਾਂ ਗੱਲ ਨੂੰ ਕਰ ਰਹੇ ਆ ਮਰ ਸਾਹਮਣੇ ਵਾਲਾ ਦਿਖਾ ਦਿਓ ਗਟਰ ਲੀਕ ਹੁੰਦਾ ਜੀ ਆ ਵੀ ਕਹੀਦਾ ਨਹੀਂ ਹੋਣਾ ਨਹੀਂ ਫਿਰ ਉੱਪਰ